ਮੈਂ YouTube channel ਆਪਣੇ ਉਹਨਾਂ ਦੋਸਤਾਂ ਲਈ, ਫਰੈਂਡਸ ਲਈ, ਸਾਰਿਆਂ ਲਈ ਬਣਾਇਆ ਜਿਹੜੇ ਮੈਨੂੰ ਦੇਖਦੇ ਵੀ ਨੇ ਔਰ ਮੇਰੇ ਆਰਟੀਕਲ ਵਗੈਰਾ ਵੀ ਪੜ੍ਹਦੇ ਨੇ। ਮੇਰੀ ਉਹਨਾਂ ਅੱਗੇ ਇੱਕ ਰਿਕੁਐਸਟ ਹੈ ਕਿ ਮੇਰਾ ਚੈਨਲ ਜਿਹੜਾ ਹੈ ਉਹਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ, ਤਾਂ ਕਿ ਆਪਾਂ ਜਿਹੜਾ ਕਰੰਟ ਟੌਪਿਕ ਨੇ, ਜਿਹੜੇ ਸਾਡੇ ਸਮਾਜਿਕ ਵਿਸ਼ੇ ਨੇ, ਆਪਾਂ ਉਹਨਾਂ ਦੇ ਉੱਤੇ ਗੱਲਬਾਤ ਕਰ ਸਕੀਏ ਔਰ ਇੱਕ ਦੂਜੇ ਦੀ ਮਦਦ ਦੇ ਨਾਲ ਕੁਝ ਵੀ ਜਿਹੜਾ ਹੈ ਉਹ ਅਸੀਂ ਸਮਾਜ ਦੇ ਲਈ ਕੋਈ ਇੱਕ ਚਿੜੀ ਵਾਂਗੂ ਕੁਝ ਚੁੰਝ ਦੇ ਨਾਲ ਪਾਣੀ ਪਾਉਣ ਦਾ ਕੰਮ ਕਰ ਸਕੀਏ। ਜ਼ਰੂਰ ਵਿਸ਼ਾ ਜਿਹੜਾ ਹੈ, ਜਿਹੜਾ ਮੈਨੂੰ ਕਈ ਵਾਰੀ ਨਹੀਂ ਯਾਦ ਆਉਂਦਾ ਹੈਗਾ, ਜਿਹੜੇ ਅਸੀਂ ਸਾਰੇ ਭੁਗਤਦੇ ਹਾਂ ਸਮਾਜ ਵਿੱਚ ਰਹਿੰਦੇ ਹੋਏ, ਉਹ ਕਮੈਂਟ ਦੇ ਵਿੱਚ ਜ਼ਰੂਰ ਮੈਨੂੰ ਦੱਸਿਆ ਕਰੋ। ਆਪਾਂ ਰਲ ਮਿਲ ਕੇ, ਸੁਜੈਸ਼ਨ ਮੈਨੂੰ ਦਿਆ ਕਰੋ, ਆਪਾਂ ਰਲ ਮਿਲ ਕੇ ਜਿਹੜਾ ਹੈ ਉਹ ਸਮਾਜ ਲਈ ਕੰਮ ਕਰ ਸਕੀਏ। ਇਹ ਮੇਰੀ ਰਿਕੁਐਸਟ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਸ਼ੇਅਰ ਔਰ ਲਾਈਕ ਜ਼ਰੂਰ ਕਰਿਓ। ਅੱਜ ਆਪਾਂ ਗੱਲ ਕਰਾਂਗੇ ਪੈਸਾ। ਕਹਿੰਦੇ ਨੇ ਪੈਸਾ ਬਹੁਤ ਕੁਛ ਹੈ, ਪਰ ਪੈਸਾ ਸਾਰਾ ਕੁਛ ਨਹੀਂ। ਪਰ ਇਹ ਵੀ ਸੱਚ ਹੈ, ਇੱਕ ਪੁਰਾਣਾ ਗਾਣਾ ਹੈ, ਪੈਸਾ ਜਿਵੇਂ ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ ਹੈ। ਪੈਸੇ ਬਗੈਰ ਜ਼ਿੰਦਗੀ ਨਹੀਂ ਚੱਲਦੀ, ਪੈਸੇ ਬਗੈਰ ਸਾਡੀਆਂ ਰੋਜ਼ ਦੀਆਂ ਲੋੜਾਂ ਨਹੀਂ ਪੂਰੀਆਂ ਹੁੰਦੀਆਂ। ਪਰ ਪੈਸੇ ਦਾ ਲਾਲਚ ਜਿਹੜਾ ਹੈ ਉਹ ਬਰਬਾਦੀ ਤੇ ਤਬਾਹੀ ਦਾ ਇੱਕ ਬਹੁਤ ਵੱਡਾ ਕਾਰਨ ਬਣ ਜਾਂਦਾ। ਜੋ ਹਾਲਾਤ ਬਣੇ ਹੋਏ ਨੇ, ਉਹ ਕੋਈ ਬਹੁਤ ਸਿਹਤਮੰਦ ਨਹੀਂ ਸਮਾਜ ਵਾਸਤੇ ਜਾਂ ਪਰਿਵਾਰਾਂ ਵਾਸਤੇ ਜਾਂ ਸਾਡੇ ਸਾਰਿਆਂ ਵਾਸਤੇ। ਪੈਸੇ ਦੇ ਲਾਲਚ ਨੇ ਰਿਸ਼ਤਿਆਂ ਨੂੰ ਤਾਰ-ਤਾਰ ਕੀਤਾ। ਪੈਸੇ ਦੇ ਲਾਲਚ ਨੇ ਸਾਡੀਆਂ ਸਿਹਤਾਂ ਖਰਾਬ ਕੀਤੀਆਂ। ਪੈਸੇ ਦੇ ਲਾਲਚ ਨੇ ਇੰਨਾ ਸਟ੍ਰੈਸ ਦਿੱਤਾ ਕਿ ਬਿਮਾਰੀਆਂ ਦੇ ਵਿੱਚ ਬਹੁਤ ਨੌਜਵਾਨ ਬੱਚੇ ਜਿਹੜੇ ਨੇ ਉਹ ਗ੍ਰਸਤ ਹੋ ਗਏ। ਜੰਮਦੇ ਬੱਚੇ ਜਿਹੜੇ ਨੇ ਬਹੁਤ ਸਾਰੀਆਂ ਬਿਮਾਰੀਆਂ ਦੇ ਨਾਲ ਪੈਦਾ ਹੋ ਰਹੇ ਨੇ। ਪੈਸੇ ਦੇ ਪਿੱਛੇ ਭੱਜਦੇ ਹੋਏ ਅਸੀਂ ਕੋਈ ਖਾਣ ਪੀਣ ਵਾਲੀ ਚੀਜ਼ ਜਿਹੜੀ ਹੈ ਉਹ ਪਿਓਰ ਨਹੀਂ ਰਹਿਣ ਦਿੱਤੀ, ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਕੀਤੀ। ਪੈਸੇ ਦੀ ਦੌੜ ਦੇ ਵਿੱਚ ਅਸੀਂ ਜਿੰਨੇ ਜਲ ਸਰੋਤ ਸੀਗੇ ਉਹ ਖਤਮ ਕਰ ਦਿੱਤੇ, ਉਹਨਾਂ ਦੇ ਵਿੱਚ ਜ਼ਹਿਰੀਲੇ ਪਾਣੀ ਸੁੱਟੇ, ਉਹਨਾਂ ਦੇ ਵਿੱਚ ਅਸੀਂ ਸੀਵਰੇਜ ਸੁੱਟਿਆ। ਉਹ ਕਿੰਨੇ ਪੰਛੀ ਉਹਦੇ ਚੋਂ ਪਾਣੀ ਪੀਂਦੇ ਸੀ, ਕਿੰਨੇ ਜਾਨਵਰ ਉਹਨਾਂ ਚੋਂ ਪਾਣੀ ਪੀਂਦੇ ਸੀ, ਪਸ਼ੂ ਪੀਂਦੇ ਸੀਗੇ। ਅਸੀਂ ਸਾਰਾ ਕੁਛ ਖਤਮ ਕਰ ਦਿੱਤਾ। ਕਾਹਦੇ ਪਿੱਛੇ? ਪੈਸੇ ਪਿੱਛੇ। ਪੈਸਾ ਜਿਹੜਾ ਹੈ ਸਾਡੀਆਂ ਜ਼ਰੂਰਤਾਂ ਲਈ ਹੋਣਾ ਚਾਹੀਦਾ, ਨਾ ਕਿ ਜਦੋਂ ਪੈਸਾ ਤੁਹਾਡੇ ਉੱਤੇ ਹਾਵੀ ਹੋ ਜਾਂਦਾ ਤੇ ਉਹ ਬਹੁਤ ਕੁਛ ਜਿਹੜਾ ਹੈ ਉਹ ਖਰਾਬ ਕਰ ਦਿੰਦਾ।
ਪੈਸਾ ਜਿਹੜਾ, ਉਹਨੂੰ ਇੰਨੀ ਜਿਹੜੀ ਅਸੀਂ ਮਹੱਤਤਾ ਦੇਣ ਲੱਗ ਗਏ, ਸਾਡੇ ਖਰਚੇ ਇੰਨੇ ਵੱਧ ਗਏ, ਅਸੀਂ ਇੰਨੇ ਚਾਦਰ ਤੋਂ ਬਾਹਰ ਪੈਰ ਪਸਾਰਨ ਲੱਗ ਗਏ, ਅਸੀਂ ਵਿਖਾਵੇ 'ਚ ਇੰਨਾ ਜ਼ਿਆਦਾ ਉਲਝ ਗਏ, ਅਸੀਂ ਫੁਕਰੇਪਨ ਦੇ ਵਿੱਚ ਇੰਨਾ ਉਲਝ ਗਏ, ਅਸੀਂ ਲੋਕਾਂ ਨੂੰ ਖੁਸ਼ ਕਰਨ ਅਤੇ ਲੋਕਾਂ ਨੂੰ ਇੰਪ੍ਰੈਸ ਕਰਨ ਦੇ ਵਿੱਚ ਇੰਨਾ ਗ੍ਰਸਤ ਹੋ ਗਏ ਕਿ ਅਸੀਂ ਆਪਣੀ ਸਿਹਤ, ਆਪਣਾ ਪਰਿਵਾਰ, ਆਪਣੇ ਮਾਪੇ, ਆਪਣਾ ਸਾਰਾ ਕੁਛ ਜਿਹੜਾ ਹੈ ਉਹਦੇ ਨਾਲ ਖਿਲਵਾੜ ਕੀਤਾ। ਜਿਹੜੇ ਪੁਰਾਣੇ ਲੋਕ ਸੀ ਨਾ, ਉਹ ਸਿੰਪਲ ਰਹਿੰਦੇ ਸੀ। ਬਦਲਾਅ ਆਉਣਾ ਬਹੁਤ ਜ਼ਰੂਰੀ ਹੈ, ਪਰ ਹੁਣ ਅਸੀਂ ਵਪਾਰੀਕਰਨ ਜਿਹੜਾ ਹੈ ਜਾਂ ਜਿਹੜੀਆਂ ਇਸ਼ਤਿਹਾਰਬਾਜ਼ੀ ਜਿਹੜੀ ਕੰਪਨੀਆਂ ਕਰਦੀਆਂ ਨੇ, ਉਹਨਾਂ ਨੇ ਸਾਨੂੰ ਕਿਤੇ ਨਾ ਕਿਤੇ ਆਪਣੀ ਜਕੜ ਦੇ ਵਿੱਚ ਲੈ ਲਿਆ। ਹਰ ਇੱਕ ਚੀਜ਼ ਜਿਹੜੀ ਹੈ ਉਹ ਇਸ਼ਤਿਹਾਰਬਾਜ਼ੀ ਦੇ ਵਿੱਚ ਹੈ ਔਰ ਹਰ ਇੱਕ ਚੀਜ਼ ਜਿਹੜੀ ਹੈ ਅਸੀਂ ਉਹਨਾਂ ਦੇ ਕੋਲੋਂ ਲੈਂਦੇ ਹਾਂ ਔਰ ਆਪਣਾ ਜਿਹੜਾ ਦਿਮਾਗ ਹੈ ਉਹ ਕਿਤੇ ਨਾ ਕਿਤੇ ਸਾਨੂੰ, ਮੈਨੂੰ ਇਹ ਲੱਗਦਾ, ਬਹੁਤ ਸਾਰਿਆਂ ਨੂੰ ਲੱਗਦਾ ਹੋਣਾ ਕਿ ਅਸੀਂ ਵਰਤਣਾ ਹੀ ਬੰਦ ਕਰ ਦਿੱਤਾ। ਜਦੋਂ ਅਸੀਂ ਸਧਾਰਨ ਸੀਗੇ, ਸਿੰਪਲ ਸੀਗੇ, ਸਾਡੀਆਂ ਸਿਹਤਾਂ ਠੀਕ ਸੀ ਕਿਉਂਕਿ ਸਟ੍ਰੈਸ ਘੱਟ ਸੀਗਾ। ਹੁਣ ਕੀ ਹੈ ਕਿ ਕਿਸੇ ਦੇ ਕੋਲ ਜੇ ਕੋਈ ਚੰਗੀ ਚੀਜ਼ ਹੈ, ਵੱਡੀ ਚੀਜ਼ ਮੈਂ ਕਹਾਂਗੀ, ਚੰਗੀ ਨਹੀਂ, ਵੱਡੀ ਚੀਜ਼ ਜਿਹੜੀ ਹੈ, ਜਿਹੜੀ ਸ਼ੋਅ ਆਫ ਹੈ, ਉਹ ਹੈ, ਤਾਂ ਅਸੀਂ ਉਹਦੇ ਪਿੱਛੇ ਭੱਜਦੇ ਹਾਂ। ਅਸੀਂ ਕਿਸੇ ਨਾ ਕਿਸੇ ਤਰ੍ਹਾਂ ਨਾਲ ਉਹ ਲੈਣ ਲਈ ਅਸੀਂ ਆਪਣਾ ਗੋਲ ਜਿਹੜਾ ਹੈ ਉਹਨੂੰ ਇੰਜੋਏ ਨਹੀਂ ਕਰਦੇ ਅਤੇ ਦੇਖਾ ਦੇਖੀ ਜਿਹੜਾ ਅਸੀਂ ਉਹਦੇ ਪਿੱਛੇ ਭੱਜਣਾ ਸ਼ੁਰੂ ਕਰ ਦਿੰਦੇ ਹਾਂ। ਉਹਦੇ ਨਾਲ ਕੀ ਹੈਗਾ ਕਿ ਸਾਡਾ ਸਕੂਨ ਖਤਮ ਹੋ ਜਾਂਦਾ, ਸਾਡੀ ਮਾਨਸਿਕ ਜਿਹੜਾ ਹੈ ਦਬਾਅ ਉਹ ਸਾਡੇ 'ਤੇ ਪੈਂਦਾ। ਜਦੋਂ ਮਾਨਸਿਕ ਦਬਾਅ ਪੈਂਦਾ ਨਾ, ਤਾਂ ਸਾਡੀ ਬਾਡੀ ਡਰੇਨ ਆਊਟ ਹੁੰਦੀ ਆ। ਪਹਿਲਾਂ ਕਦੇ ਮਤਲਬ ਇੰਨੀ ਨੌਜਵਾਨ ਬੱਚੇ ਜਿਹੜੇ ਨੇ, ਉਹਨਾਂ ਨੂੰ ਹਾਰਟ ਅਟੈਕ ਹੋ ਰਹੇ ਨੇ, ਉਹਨਾਂ ਨੂੰ ਬਲੱਡ ਪ੍ਰੈਸ਼ਰ ਹੋ ਰਿਹਾ, ਉਹਨਾਂ ਨੂੰ ਸ਼ੂਗਰ ਹੋ ਰਹੀ ਆ। ਹੱਸਣਾ ਜਿਹੜਾ ਲੋਕ ਭੁੱਲ ਗਏ, ਮੁਸਕਰਾਹਟ ਚਿਹਰਿਆਂ ਤੋਂ ਭੁੱਲ ਗਈ, ਹੈ ਹੀ ਨਹੀਂ, ਚਿਹਰਿਆਂ 'ਤੇ ਮੁਸਕਰਾਹਟ ਆਉਂਦੀ ਨਹੀਂ। ਚਿਹਰਿਆਂ ਦੇ ਉੱਤੇ ਨੂਰ ਜਿਹੜੇ ਹੁੰਦੇ ਸੀ, ਚਾਹੇ ਉਹ ਬਚਪਨ ਦੇ ਵਿੱਚ ਹੁੰਦਾ ਸੀ, ਉਹ ਵੀ ਹੈ ਨਹੀਂ। ਨੌਜਵਾਨ ਬੱਚੇ ਜਿਹੜੇ ਨੇ, ਉਹਨਾਂ ਦੇ ਉੜੇ ਹੋਏ ਚਿਹਰੇ ਨੇ, ਉਹਨਾਂ ਦੇ ਉੱਤੇ ਜਿਹੜੀ ਜਵਾਨੀ ਦਾ ਇੱਕ ਨੂਰ ਹੁੰਦਾ, ਉਹ ਬਹੁਤ ਘੱਟ ਬੱਚਿਆਂ ਦੇ ਉੱਤੇ ਹੈ। ਸੋ ਪੈਸੇ ਦੇ ਪਿੱਛੇ ਨਹੀਂ ਭੱਜੋ। ਜਿੰਨਾ ਭੱਜਾਂਗੇ, ਕੋਈ ਵੀ ਚੀਜ਼ ਜਿਹੜੀ ਹੈ, ਜਦੋਂ ਅਸੀਂ ਜਿੰਨਾ ਉਹਦੇ ਪਿੱਛੇ ਭੱਜਦੇ ਹਾਂ ਨਾ, ਉਹ ਸਾਡੇ ਤੋਂ ਉਨੀ ਦੂਰ ਹੁੰਦੀ ਜਾਂਦੀ ਹੈ, ਕਿਉਂਕਿ ਅਸੀਂ ਇੰਨੀ ਜ਼ਿਆਦਾ ਦੌੜ ਦੇ ਵਿੱਚ ਲੱਗ ਜਾਂਦੇ ਹਾਂ ਕਿ ਸਾਨੂੰ ਸਮਝ ਹੀ ਨਹੀਂ ਆਉਂਦੀ। ਇਸ ਕਰਕੇ ਪੈਸੇ ਜਿਹੜੇ ਨੇ, ਜਦੋਂ ਅਸੀਂ ਆਪਣੀ ਸਿਹਤ ਖਰਾਬ ਕਰ ਲੈਂਦੇ, ਜਿਹੜਾ ਸਾਡੇ ਕੋਲ ਹੁੰਦਾ ਉਹ ਉਹਦੇ 'ਤੇ ਲੱਗ ਜਾਂਦਾ, ਸਾਡੇ ਕੰਮ ਕਰਨ ਦੀ ਕਪੈਸਿਟੀ ਘੱਟ ਜਾਂਦੀ ਆ।
ਸੋ ਇੰਨਾ ਰੱਖੋ ਕਿ ਇਹ ਜਿਹੜਾ ਪੈਸਾ ਹੈ, ਉਹ ਸਾਡੀਆਂ ਰੋਜ਼ਮੱਰਾ ਦੀਆਂ ਜ਼ਰੂਰਤਾਂ ਜਿਹੜੀਆਂ ਉਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਅਸੀਂ ਬਹੁਤ ਖੁਸ਼ਕਿਸਮਤ ਹੋਵਾਂਗੇ ਜਦੋਂ ਸਾਡੇ ਕੋਲ ਰਾਤ ਨੂੰ ਸੌਣ ਲਈ ਛੱਤ ਹੋਏਗੀ। ਬਹੁਤ ਕਿਸਮਤ ਵਾਲੇ ਹੋਵਾਂਗੇ ਜਦੋਂ ਸਾਡੇ ਕੋਲ ਤਿੰਨ ਵੇਲੇ ਰੋਟੀ ਖਾਣ ਲਈ ਹੋਏਗੀ। ਬਹੁਤ ਖੁਸ਼ਕਿਸਮਤ ਹਾਂ ਕਿ ਸਾਡੇ ਕੋਲ ਕੱਪੜਾ ਪਾਉਣ ਲਈ ਹੈ, ਅਸੀਂ ਤਨ ਢੱਕ ਸਕਦੇ ਹਾਂ। ਇਹ ਬਹੁਤ ਜ਼ਰੂਰੀ ਹੈ। ਜੇ ਸਾਡੇ ਕੋਲ ਇਹ ਤਿੰਨ ਚੀਜ਼ਾਂ ਹਨ ਤੇ ਅਸੀਂ ਬਹੁਤ ਖੁਸ਼ਕਿਸਮਤ ਹਾਂ। ਵੱਡੀ ਛੋਟੀ ਜਿਹੜੀ ਹੈ ਉਹ ਹੋ ਸਕਦੀ ਹੈ, ਪਰ ਆਪਣੇ ਆਪ ਨੂੰ ਤੰਦਰੁਸਤ ਰੱਖ ਕੇ ਉਨਾ ਹੀ ਭੱਜੋ ਜਿੰਨਾ ਤੁਹਾਡਾ ਸਰੀਰ ਭੱਜ ਸਕਦਾ। ਆਪਣੇ ਆਪ ਨੂੰ ਮਾਨਸਿਕ ਰੋਗੀ ਜਾਂ ਮਾਨਸਿਕ ਦਬਾਅ ਵਾਲਾ ਜਿਹੜਾ ਹੈ, ਉਹ ਨਾ ਬਣਾਓ। ਸਿਹਤ ਆਪਣੀ ਠੀਕ ਰੱਖੋ। ਕਹਿੰਦੇ ਨੇ ਸਿਹਤ ਜਿਹੜੀ ਉਹ ਬਹੁਤ ਜ਼ਰੂਰੀ ਹੈ। ਸਿਹਤ ਠੀਕ ਹੈ ਤਾਂ ਬਹੁਤ ਕੁਛ ਜਿਹੜਾ ਠੀਕ ਹੈ। ਸਿਹਤ ਠੀਕ ਹੈ ਤਾਂ ਤੁਸੀਂ ਮਾਨਸਿਕ ਤੌਰ 'ਤੇ ਸਟ੍ਰੈਸ ਦੇ ਵਿੱਚ ਨਹੀਂ ਹੋ ਤੇ ਤੁਸੀਂ ਬਹੁਤ ਜਿਹੜੀਆਂ ਚੀਜ਼ਾਂ ਨੇ ਉਹ ਬਹੁਤ ਸਹੀ ਤਰੀਕੇ ਨਾਲ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਹਾਡਾ ਵਿਖਾਵਾ ਜਿਹੜਾ ਹੈ ਲੋਕਾਂ ਨੂੰ ਪ੍ਰਭਾਵਿਤ ਕਰੇਗਾ। ਤੁਹਾਡਾ ਸੁਭਾਅ, ਤੁਹਾਡਾ ਚਾਲ ਚੱਲਣ, ਤੁਹਾਡੀ ਨੇਚਰ, ਤੁਹਾਡਾ ਵਿਹਾਰ, ਤੁਹਾਡੀ ਕੈਪੇਬਿਲਿਟੀ, ਤੁਹਾਡਾ ਦੂਸਰਿਆਂ ਦੇ ਨਾਲ ਵਰਤਾਅ, ਉਹ ਬਹੁਤ ਮਾਇਨੇ ਰੱਖਦਾ। ਪੈਸਾ ਜਿਹੜਾ ਹੈ ਉਹ ਕਦੇ ਕਿਸੇ ਕੋਲ ਨਹੀਂ ਰਹਿੰਦਾ, ਆਈ ਚਲਾਈ ਹੁੰਦੀ ਹੈ, ਕੁਦਰਤ ਹੈ, ਉਹ ਕਦੇ ਇੱਥੇ ਹੈ ਤੇ ਕਦੇ ਕਿਸੇ ਦੇ ਕੋਲ ਹੈ। ਸੋ ਇਹਦੇ 'ਤੇ ਧਿਆਨ ਦਿਓ, ਆਪਣੀ ਸਿਹਤ ਠੀਕ ਰੱਖੋ, ਪੈਸੇ ਦੇ ਪਿੱਛੇ ਨਾ ਭੱਜੋ। ਜ਼ਰੂਰਤਾਂ ਜਿਹੜੀਆਂ ਨੇ ਉਹ ਕੁਦਰਤ ਪੂਰੀਆਂ ਕਰਦੀ ਹੈ, ਪਰ ਇਹ ਹੈ ਕਿ ਜਿਹੜੀਆਂ ਜ਼ਰੂਰਤਾਂ ਨੇ ਉਹਨੂੰ ਆਪਣੇ ਕਿਸੇ ਦਾਇਰੇ ਦੇ ਵਿੱਚ ਜ਼ਰੂਰ ਬੰਨ੍ਹ ਕੇ ਰੱਖੋ। ਜਿੰਨੀਆਂ ਜ਼ਿਆਦੀਆਂ ਵੱਡੀਆਂ ਅਸੀਂ ਖਾਹਿਸ਼ਾਂ ਪਾਲਾਂਗੇ, ਜਿੰਨੀਆਂ ਵੱਡੀਆਂ ਜ਼ਰੂਰਤਾਂ ਅਸੀਂ ਅੱਗੇ ਰੱਖ ਲਵਾਂਗੇ, ਤੇ ਫਿਰ ਸਾਡਾ ਪੈਸਾ ਕਦੇ ਵੀ ਪੂਰਾ ਨਹੀਂ ਹੋਏਗਾ। ਇੱਕ ਸੋਚਣ ਤੇ ਸਮਝਣ ਵਾਲੀ ਚੀਜ਼ ਹੈ, ਧਿਆਨ ਜ਼ਰੂਰ ਦਿਓ। ਤੇ ਅਖੀਰ ਦੇ ਵਿੱਚ ਫਿਰ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ, ਕਿਉਂਕਿ ਬਹੁਤ ਘੱਟ ਲੋਕਾਂ ਨੇ ਅਜੇ ਮੈਨੂੰ ਲੱਗਦਾ ਕੀਤਾ ਹੈਗਾ। ਤੇ ਇਹ ਇੰਨੀ ਕੁ ਮੇਰੀ ਮਦਦ ਕਰੋ। ਔਰ ਕਮੈਂਟ ਦੇ ਵਿੱਚ ਕੋਈ ਵੀ ਜਿਹੜਾ ਸਾਨੂੰ ਸਾਰਿਆਂ ਨੂੰ ਕੋਈ ਚੀਜ਼, ਸੋਸ਼ਲ ਕਾਜ਼ ਜਿਹੜਾ ਹੈ ਸਾਨੂੰ ਤੰਗ ਕਰਦਾ, ਜਿਹੜੇ ਅਸੀਂ ਰੋਜ਼ ਚੀਜ਼ਾਂ ਭੁਗਤਦੇ ਹਾਂ, ਉਹ ਟੌਪਿਕ ਮੈਨੂੰ ਜ਼ਰੂਰ ਦੱਸਿਓ। ਕਈ ਵਾਰੀ ਮੈਨੂੰ ਉਹ ਚੀਜ਼ ਹੋ ਸਕਦਾ ਮੈਨੂੰ ਨਾ ਸਮਝ ਆਈ ਹੋਵੇ ਜਾਂ ਮੇਰੇ ਜ਼ਿਹਨ ਦੇ ਵਿੱਚ ਨਾ ਆਈ ਹੋਵੇ। ਇਹ ਵੀ ਮੇਰੀ ਇੱਕ ਮਦਦ ਕਰਿਓ। Thank you, ਸ਼ੁਕਰੀਆ, ਮਿਹਰਬਾਨੀ।